ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋ। ਧੰਨ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰਤ ਰੱਖਣ। ਉਮੀਦ ਕਰਦੀ ਹਾਂ ਸਾਰਿਆਂ ਲਈ ਦਿਨ ਖੁਸ਼ੀਆਂ ਲੈ ਕੇ ਆਵੇ। ਤੇ ਇੱਧਰ ਆਪਾਂ ਬਣਾਉਣ ਲੱਗੇ ਸੀ ਲਾਲ ਤੇ ਹਰੀਆਂ ਮਿਰਚਾਂ, ਤੇ ਇਹਨਾਂ ਵਾਸਤੇ ਆਪਾਂ ਨੇ ਲੈ ਲਿਆ ਮੈਦਾ। ਮੈਦਾ ਆਪਾਂ ਨੇ ਲਿਆ ਛਾਣ। ਵੀਡੀਓ ਫੁੱਲ ਵਾਚ ਕਰਿਆ ਕਰੋ, ਠੀਕ ਹੈ। ਤੇ ਇੱਧਰ ਆਪਾਂ ਨੇ ਨਮਕ ਪਾ ਲਿਆ। ਅਗਰ ਚੈਨਲ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਰਿਕੁਐਸਟ ਹੈ, ਚੈਨਲ ਤੇ ਨਵੇਂ ਆਉਂਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ thank you so much ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਕੀਤਾ, ਵੀਡੀਓ ਦੇਖਦੇ ਆ, ਲਾਈਕ ਕਰਦੇ ਆ, ਕਮੈਂਟ ਕਰਦੇ ਸੋਹਣੇ ਸੋਹਣੀਆਂ ਸੋਹਣੇ ਸੋਹਣੇ ਮੇਰੀਆਂ ਭੈਣਾਂ ਭਰਾ, ਸਾਰਿਆਂ ਨੂੰ ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ YouTube family ਨੂੰ। ਤੇ ਵੀਡੀਓ ਪੂਰੀ ਵਾਚ ਕਰਿਓ ਤੇ ਤੁਹਾਡੇ ਕੰਮ ਆਉਣ ਵਾਲੀ ਵੀਡੀਓ ਹੈਗੀ। ਤੇ ਇੱਧਰ ਆਪਾਂ ਨੇ ਆਟੇ ਦੇ ਵਿੱਚ ਨਮਕ ਪਾ ਲਿਆ ਸੀਗਾ ਨਾ, ਤੇ ਇੱਧਰ ਆਪਾਂ ਹੁਣ ਪਾਵਾਂਗੇ ਇਹਦੇ ਵਿੱਚ ਫੂਡ ਕਲਰ, ਥੋੜ੍ਹਾ ਕੁ ਗ੍ਰੀਨ ਕਲਰ ਪਾਉਂਗੀ ਮੈਂ। ਇਹ ਨਾ ਥੋੜ੍ਹਾ ਜਿਹਾ ਜੰਮ ਗਿਆ ਸੀਗਾ। ਦੇਖੋ ਤੁਸੀਂ, ਆਪਾਂ ਨੂੰ ਜਦੋਂ ਵੀ ਕੁਛ ਖਾਣ ਨੂੰ ਜੀਅ ਕਰੇ, ਮਿੱਠਾ ਨਮਕੀਨ ਆਪਾਂ ਖੁਦ ਬਣਾ ਸਕਦੇ ਆਪਣੇ ਘਰੇ। ਇਹ ਚੀਜ਼ਾਂ ਬਣਾਉਣ ਵਾਸਤੇ ਦੁੱਧ, ਦਹੀਂ ਸਭ ਕੁਛ ਅਵੇਲੇਬਲ ਆ, ਆਟਾ, ਘਿਓ, ਨਮਕ, ਖੰਡ ਸਭ ਕੁਛ ਆਪਣੇ ਘਰੇ ਹੁੰਦਾ, ਹੈ ਨਾ। ਅਤੇ ਮੈਂ ਤਾਂ ਸਾਰੀਆਂ ਭੈਣਾਂ ਨੂੰ ਰਿਕੁਐਸਟ ਕਰਦੀ ਹੁੰਦੀ ਹਾਂ ਵੀ ਦੇਖੋ ਤੁਸੀਂ, ਜਦੋਂ ਆਪਣੀ ਮਾਵਾਂ ਸੀਗੀਆਂ, ਆਪਣੀ ਮਦਰ ਸੀਗੀਆਂ ਅਤੇ ਉਹਨਾਂ ਦਾ ਟਾਈਮ ਸੀ, ਆਪਣੀਆਂ ਦਾਦੀਆਂ ਨਾਨੀਆਂ ਸੀ, ਉਹ ਬੱਚਿਆਂ ਨੂੰ ਸਾਰਾ ਕੁਛ ਘਰੇ ਹੀ ਤਿਆਰ ਕਰਕੇ ਦਿੰਦੀਆਂ ਹੁੰਦੀਆਂ ਸੀ। ਕੀ ਰੈਸਟੋਰੈਂਟ ਹੁੰਦੇ ਸੀ ਉਦੋਂ? ਕਿਤੇ ਕਿਤੇ ਹਲਵਾਈਆਂ ਕੋਲ ਇੰਨੀਆਂ ਚੀਜ਼ਾਂ ਉਹ ਹੁੰਦੇ ਸੀ, ਲੱਡੂ ਜਲੇਬੀਆਂ ਹੁੰਦੀਆਂ ਸੀਗੀਆਂ, ਵੱਧ ਤੋਂ ਵੱਧ ਗੁਲਾਬ ਜਾਮਣ, ਬਰਫੀ, ਰਸਗੁੱਲੇ, ਇਹ ਤੋਂ ਵੱਧ ਕੋਈ ਨਹੀਂ। ਅੱਜ ਕੱਲ੍ਹ ਤਰ੍ਹਾਂ ਤਰ੍ਹਾਂ ਦੀਆਂ ਮਠਿਆਈਆਂ ਚੱਲ ਪਈਆਂ ਅਤੇ ਆਪਾਂ ਵੀ ਘਰੇ ਉਹ ਤਿਆਰ ਕਰ ਸਕਦੇ ਹਾਂ। ਅਤੇ ਇੱਧਰ ਆਪਾਂ ਨੇ ਉਹ ਕਲਰ ਪਾ ਲਿਆ ਸੀਗਾ ਅਤੇ ਆਪਾਂ ਨੇ ਘਿਓ ਪਾਇਆ ਗਾ। ਅਤੇ ਆਪਾਂ ਨਾ ਕਦੀ ਵੀ ਨਾ ਮੈਂ ਬੇਕਿੰਗ ਪਾਊਡਰ, ਸੋਡਾ ਕੋਈ ਚੀਜ਼ ਨਹੀਂ ਯੂਸ ਕਰਦੀ ਗੀ। ਇਸੇ ਤਰ੍ਹਾਂ ਹੀ ਮੈਂ ਬਣਾਉਂਦੀ ਗੀ, ਜਿਹਦੇ ਵਿੱਚ ਮੈਂ ਘਿਓ ਨਾਲ ਜਾਂ ਰਿਫਾਇੰਡ ਆਇਲ ਵਗੈਰਾ ਨਾਲ ਜਾਂ ਆਪਾਂ ਕਿਸੇ ਤਰ੍ਹਾਂ ਵੀ ਮੰਨ ਲਓ ਤੁਸੀਂ ਕੋਈ ਵੀ ਚੀਜ਼ ਪਾ ਸਕਦੇ ਹੋ, ਅਤੇ ਉਹਦੇ ਨਾਲ ਹੀ ਮੈਂ ਮੂਨ ਲਾ ਕੇ ਆਟਾ ਡੋ ਤਿਆਰ ਕਰਦੀ ਹੈਗੀ। ਅਤੇ ਇਸੇ ਤਰ੍ਹਾਂ ਹੀ ਆਪਾਂ ਨੇ ਇਹ ਡੋ ਤਿਆਰ ਕਰਨਾ ਹੈਗਾ। ਅਤੇ ਮੈਂ ਕਹਿੰਦੀ ਕਿਉਂਕਿ ਜਦੋਂ ਆਪਾਂ ਇੱਕ ਕੁੜੀ ਧੀ ਹੁੰਦੀ ਹਾਂ, ਮਾਂ ਪਿਓ ਦੇ ਘਰੇ ਆਪਾਂ ਬਹੁਤ ਕੁਛ ਸਿੱਖ ਸਕਦੇ ਹਾਂ, ਕਿਉਂਕਿ ਸਹੁਰੇ ਘਰੇ ਜਾ ਕੇ ਅੱਗੇ ਸਿੱਖਣ ਨੂੰ ਕੁਛ ਨਹੀਂ ਮਿਲਦਾ, ਕਿਉਂ ਕਬੀਲਦਾਰੀਆਂ ਵੱਧ ਜਾਂਦੀਆਂ ਹੁੰਦੀਆਂ, ਹੈ ਨਾ। ਅਤੇ ਜੇ ਆਪਾਂ ਕੁਛ ਸਿੱਖਿਆ ਹੋਊਗਾ ਤਾਂ ਅਗਾਂਹ ਜਾ ਕੇ ਆਪਾਂ ਨੂੰ ਕੋਈ ਦੁੱਖ ਜਾਂ ਆਪਾਂ ਨੂੰ ਪਰੇਸ਼ਾਨੀ ਦਾ ਮੂੰਹ ਨਹੀਂ ਦੇਖਣਾ ਪੈਂਦਾ ਗਾ। ਅਤੇ ਇੱਧਰ ਆਪਾਂ ਨੇ ਆਟਾ ਤਿਆਰ ਕਰ ਲਿਆ, ਇਸੇ ਤਰ੍ਹਾਂ ਹੀ ਆਪਾਂ ਦੂਜਾ ਆਟਾ ਤਿਆਰ ਕਰਾਂਗੇ। ਅਤੇ ਇਹਨੂੰ ਆਪਾਂ ਮਸਲ ਮਸਲ ਕੇ ਵਧੀਆ ਬਣਾ ਲਿਆ। ਇਹ ਨਾ ਜ਼ਿਆਦਾ ਕਰੜਾ ਹੋਣਾ ਚਾਹੀਦਾ, ਨਾ ਜ਼ਿਆਦਾ ਪਤਲਾ ਹੋਣਾ ਚਾਹੀਦਾ, ਵੀ ਮੀਨ 'ਚ ਢਿੱਲਾ ਨਹੀਂ ਹੋਣਾ ਚਾਹੀਦਾ। ਅਤੇ ਇਸੇ ਤਰ੍ਹਾਂ ਹੀ ਆਪਾਂ ਇਹ ਹੁਣ ਪਿੰਕ ਵਾਲਾ ਤਿਆਰ ਕਰਾਂਗੇ। ਇਹ ਵੀ ਆਪਾਂ ਉਨਾ ਹੀ ਆਟਾ ਲਿਆ ਗਾ, ਦੋ ਕਲਰ ਬਣਾਵਾਂਗੇ ਆਪਾਂ।
ਅਤੇ ਕਿਉਂਕਿ ਘਰੇ ਬਣੀ ਚੀਜ਼ ਆਪਾਂ ਬਿਮਾਰੀਆਂ ਤੋਂ ਰਾਹਿਤ ਹੁੰਦੇ ਹਾਂ, ਸਿਹਤ ਨਹੀਂ ਆਪਣੀ ਖਰਾਬ ਹੁੰਦੀ ਅਤੇ ਇਹੋ ਜਿਹੀ ਚੀਜ਼ ਆਪਾਂ ਬਣਾ ਕੇ ਅਤੇ ਸਟੋਰ ਕਰਕੇ ਰੱਖ ਸਕਦੇ ਹਾਂ, ਜਿੰਨਾ ਚਿਰ ਮਰਜ਼ੀ ਖਾ ਸਕਦੇ, ਕਿਉਂਕਿ ਇਹਨਾਂ ਨੂੰ ਕੁਛ ਨਹੀਂ ਹੁੰਦਾ, ਕੋਈ ਉੱਲੀ ਨਹੀਂ ਲੱਗਦੀ, ਕੋਈ ਇਹਨਾਂ ਨੂੰ ਕੁਛ ਨਹੀਂ ਹੁੰਦਾ, ਅਗਰ ਟਾਈਟ ਡੱਬੇ 'ਚ ਪਾਏ ਹੋਣ ਤਾਂ ਇਹਦੇ ਵਿੱਚ ਹਵਾ ਨਹੀਂ ਪੈਂਦੀ। ਅਤੇ ਇਸੇ ਤਰ੍ਹਾਂ ਆਪਾਂ ਇਹਨਾਂ ਨੂੰ ਮਿਰਚਾਂ ਦੀ ਸ਼ੇਪ ਦਿੰਦੇ। ਅਤੇ ਕੰਮ ਤਾਂ ਬੰਦੇ ਦੇ ਨਸੀਬ ਹੁੰਦੇ ਹੈ ਨਾ। ਜੇ ਆਪਾਂ ਕੰਮ ਕਰਦੇ ਥੱਕ ਜਾਂਦੇ ਹਾਂ ਜਾਂ ਕੁਛ ਵੀ, ਅਤੇ ਕਿਉਂਕਿ ਆਪਾਂ ਨੂੰ ਆਪਣੀ ਫੈਮਿਲੀ ਵਾਸਤੇ ਟਾਈਮ ਬਹੁਤ ਇੰਪੋਰਟੈਂਟ ਆ ਵੀ ਆਪਾਂ ਨੂੰ ਕੱਢਣਾ ਪੈਂਦਾ ਗਾ, ਹੈ ਨਾ, ਹਸਬੈਂਡ ਵਾਸਤੇ, ਪਰਿਵਾਰ ਵਾਸਤੇ, ਬੱਚਿਆਂ ਵਾਸਤੇ। ਐਂ ਨਾ ਹੁਣ ਸੋਚੋ ਵੀ ਮੇਰੇ ਕੋਲ ਬੇਬੀ ਨਹੀਂ ਅਤੇ ਮੈਂ ਜ਼ਿਆਦੀਆਂ ਸੁਜੈਸ਼ਨਾਂ ਦਿੰਦੀ ਨਹੀਂ। ਚਲੋ ਕੋਈ ਨਾ, ਪਰਮਾਤਮਾ ਕਿਤੇ ਦਊਗਾ। ਅਤੇ ਪਰ ਆਪਾਂ ਨੂੰ, ਮੈਂ ਤਾਂ ਇੱਕ ਜਸਟ ਗੱਲ ਕਰਦੀ ਵੀ ਆਪਾਂ ਨੂੰ ਟਾਈਮ ਇਹ ਨਹੀਂ ਸੋਚਣਾ ਚਾਹੀਦਾ ਆਪਾਂ ਲਾਲਚ ਕਰੀਏ ਵੀ ਆਪਾਂ ਫਰੀ ਹੋ ਗਏ ਹਾਂ। ਆਪਾਂ ਚਲੋ ਮੰਨ ਲਓ ਸਾਰੇ ਹੀ ਘਰਾਂ ਦੇ ਵਿੱਚ ਲੇਡੀ ਫਰੀ ਹੁੰਦੀਆਂ, ਘੰਟਾ 2 ਘੰਟੇ ਰੈਸਟ ਕਰਦੀਆਂ। ਜੇ ਆਪਾਂ ਆਪਣੇ ਬੱਚਿਆਂ ਨੂੰ ਅਤੇ ਆਪਣੇ ਹਸਬੈਂਡ ਨੂੰ ਖੁਸ਼ ਰੱਖਣਾ ਤਾਂ ਆਪਾਂ ਕੁਛ ਵੀ ਕਰ ਸਕਦੀਆਂ, ਹੈ ਨਾ। ਅਤੇ ਕਿਉਂ ਤੁਹਾਨੂੰ ਪਤਾ ਬੱਚਿਆਂ ਖਾਤਰ ਵੀ ਨੀਂਦਾਂ ਗਵਾਉਣੀਆਂ ਪੈਂਦੀਆਂ, ਆਪਣੀਆਂ ਮਾਵਾਂ ਵੀ ਗਵਾਈਆਂ ਸੀਗੀਆਂ, ਅਤੇ ਹਸਬੈਂਡ ਖਾਤਰ ਵੀ ਕੁਛ ਨਾ ਕੁਛ ਕਰਨਾ ਪੈਂਦਾ, ਕਿਉਂਕਿ ਉਹ ਜੇ ਆਪਾਂ ਘਰੇ ਕੰਮ ਕਰਦੀਆਂ, ਉਹ ਬਾਹਰ ਕੰਮ ਕਰਕੇ ਆਉਂਦਾ ਹੈ ਨਾ। ਅਤੇ ਇਸੇ ਤਰ੍ਹਾਂ ਹੀ ਆਪਾਂ ਨੇ ਸਾਰੀਆਂ ਮਿਰਚਾਂ ਫਰਾਈ ਕਰਨੀਆਂ ਹੁਣ। ਅਤੇ ਇੱਕ ਚੰਗੀ ਵਾਈਫ, ਧੀ, ਚੰਗੀ ਨੂੰਹ, ਚੰਗੀ ਪਤਨੀ, ਚੰਗੀ ਮਾਂ ਬਣਨ ਵਿੱਚ ਬਹੁਤ ਕੁਛ ਸਹਿਣ ਕਰਨਾ ਪੈਂਦਾ, ਬਹੁਤ ਕੁਛ ਆਪਣਾ ਟਾਈਮ ਗਵਾਉਣਾ ਪੈਂਦਾ, ਆਪਣਾ ਆਪ ਭੁੱਲਣਾ ਪੈਂਦਾ, ਹੈ ਨਾ। ਅਤੇ ਪਰਮਾਤਮਾ ਕਰੇ ਸਭ ਦੀ ਜ਼ਿੰਦਗੀ ਦੇ ਵਿੱਚ ਖੁਸ਼ਹਾਲੀਆਂ ਅਤੇ ਉਹ ਕਰੇ, ਖੁਸ਼ੀਆਂ ਬਖਸ਼ੇ। ਅਤੇ ਇੱਧਰ ਆਪਾਂ ਨੇ ਹੁਣ ਨਾ ਫਰਾਈ ਕਰ ਲਈਆਂ ਸਾਰੀਆਂ ਮਿਰਚਾਂ ਅਤੇ ਇੱਧਰ ਆਪਾਂ ਖੰਡ ਪਾਉਂਦੇ ਹੁਣ। ਅਤੇ ਖੰਡ ਇਹ ਮੋਟੀ ਬਾਹਲੀ ਆ, ਮੈਂ ਤਾਂ ਹਿਸਾਬ ਦੀ ਮਿੱਠਾ ਪਾਉਂਗੀ ਅਤੇ ਖੰਡ ਮੈਂ ਕੌਲੀ ਭਰ ਕੇ ਪਾਈ ਸੀਗੀ, ਕਿਉਂਕਿ ਉਹ ਪੌਣੀ ਪੌਣੀ ਕੌਲੀ ਆ ਆਟੇ ਦੀ ਸੀਗੀ, ਮੈਦੇ ਦੀ। ਅਤੇ ਇੱਧਰ ਆਪਾਂ ਨੇ ਥੋੜ੍ਹਾ ਜਿਹਾ ਪਾਣੀ ਪਾ ਕੇ ਹੁਣ ਆਪਾਂ ਇਹਦੀ ਚਾਸ਼ਨੀ ਬਣਾਉਣੀ ਆ। ਚਾਸ਼ਨੀ ਆਪਾਂ ਜ਼ਿਆਦਾ ਗਾੜ੍ਹੀ ਨਹੀਂ ਬਣਾਉਣੀ, ਇਹ ਤਾਂ ਖੰਡ ਮਿਸ਼ਰੀ ਆ, ਮਿਸ਼ਰੀ ਵਰਗੀ ਖੰਡ ਆ, ਜਿਵੇਂ ਮਿਸ਼ਰੀ ਹੁੰਦੀ ਆ। ਅਤੇ ਅਗਰ ਤੁਸੀਂ ਗੁੱਸਾ ਨਾ ਕਰਿਆ ਕਰੋ, ਕਿਉਂਕਿ ਪਤਾ ਕਿਉਂ, ਆਪਾਂ ਇੱਕ ਦੂਜੇ ਨੂੰ ਇਹੋ ਜਿਹੀਆਂ ਗੱਲਾਂ ਆਪਾਂ ਸੁਣ ਸਕਦੇ, ਸੁਣਾ ਸਕਦੇ। ਅਤੇ ਇੱਧਰ ਚਾਸ਼ਨੀ ਜਿਹੜੀ ਬਣ ਕੇ ਰੇਡੀ ਹੋ ਗਈ ਅਤੇ ਇੱਧਰ ਆਪਾਂ ਨੇ ਨਾ ਦੁੱਧ ਪਾਤਾ ਵਿੱਚ। ਦੁੱਧ ਪਾਉਣ ਨਾਲ ਨਾਲੇ ਤਾਂ ਇਹ ਚਾਸ਼ਨੀ ਦਾ ਨਾ ਵੀ ਉਹ ਹੋ ਜਾਂਦਾ, ਜੇ ਮੈਲ ਮੂਲ ਉੱਤੇ ਹੋਵੇ ਤਾਂ ਇਹਦੀ ਸਾਰੀ ਮੈਲ ਜਿਹੀ ਉਹ ਹੋ ਜਾਂਦੀ। ਖੰਡ ਨਾ ਸਾਫ਼ ਜਿਹੀ ਨਹੀਂ ਲੱਗੀ ਸੀਗੀ ਮੈਨੂੰ। ਅਤੇ ਫਿਰ ਆਪਾਂ ਰੰਗ ਕਾਟ ਵਗੈਰਾ ਕੁਛ ਨਹੀਂ ਪਾਇਆ ਗਾ। ਹੁਣ ਆਪਾਂ ਥੋੜ੍ਹਾ ਥੋੜ੍ਹਾ ਜੇ ਮੈਨੂੰ ਲੱਗਿਆ ਤਾਂ ਮੈਂ ਇਹਦੇ ਨਾਲ ਲਾਹ ਦਿੰਦੀ ਹੈਗੀ। ਅਤੇ ਉਹ ਸੀ ਨਾ ਉੱਥੇ ਬਾਹਰ ਬੜੀ ਖੰਡ ਚਿੱਟੀ ਚਿੱਟੀ ਹੁੰਦੀ ਦੁੱਧ ਵਰਗੀ। ਅਤੇ ਦੁੱਧ ਪਾਉਣ ਦਾ ਮਤਲਬ ਵੀ ਇਹ ਹੁੰਦਾ ਵੀ ਖੰਡ ਦੇ ਉੱਤੇ ਜੇ ਕੋਈ ਮੈਲ ਵਗੈਰਾ ਹੋਵੇ, ਉਹ ਵੀ ਉਤਰ ਜਾਂਦੀ ਹੈ ਅਤੇ ਸੈਕਿੰਡ ਨੰਬਰ 'ਤੇ ਨਾ ਕਲਰ ਸੋਹਣਾ ਆਉਂਦਾ ਹੈਗਾ। ਅਤੇ ਆਪਾਂ ਇਸ ਤਰ੍ਹਾਂ ਕਰਕੇ ਚਾਸ਼ਨੀ ਉਹ ਕਰ ਲੈਂਦੇ ਸਾਰੀ।
ਤੇ ਵੀਡੀਓ ਜ਼ਰੂਰ ਪੂਰੀ ਦੇਖਿਆ ਕਰੋ ਤੇ ਸਾਰੇ ਜਣੇ, ਸਾਰੇ ਹੀ ਇੱਕ ਦੂਜੇ ਦੀ ਸਪੋਰਟ ਕਰਿਆ ਕਰੋ, ਕਿਉਂਕਿ ਨਾ ਸਪੋਰਟ ਹੀ ਆਪਾਂ ਨੂੰ ਕਹਿੰਦੇ ਹੁੰਦੇ ਆ ਨਾ ਵੀ ਇਕੱਲਾ ਤਾਂ ਕੁਛ ਵੀ ਨਹੀਂ, ਇੱਕ ਤੇ ਇੱਕ ਦੋ 11 ਹੁੰਦੇ ਆ। ਤੇ ਜੇ ਆਪਾਂ ਇੱਕ ਦੂਜੇ ਦੀ ਸਪੋਰਟ ਕਰਾਂਗੇ, ਮੰਨ ਲਓ ਜੇ ਇਹ ਨਹੀਂ ਮੈਂ ਕਹਿੰਦੀ ਮੇਰੀ ਨਾਲ ਕਰੋ, ਸਾਰਿਆਂ ਨਾਲ ਹੀ ਕਰੋ, ਕਿਉਂਕਿ ਜਦੋਂ ਆਪਾਂ ਇੱਕ ਦੂਜੇ ਦੀ ਸਪੋਰਟ ਕਰਦੇ ਨਾ ਤਾਂ ਬਹੁਤ ਮਾਣ ਮਹਿਸੂਸ ਹੁੰਦਾ, ਬਹੁਤ ਚੰਗਾ ਲੱਗਦਾ। ਤੇ ਆਪਾਂ ਇੱਧਰ ਤਾਰ ਬਣਾਉਣੀ, ਤਾਰ ਜ਼ਿਆਦਾ ਥਿੱਕ ਨਹੀਂ ਬਣਾਉਣੀ ਗੀ, ਜਿਵੇਂ ਇਸ ਤਰ੍ਹਾਂ ਦੀ ਬਣਾਉਣੀ ਹੈਗੀ। ਤੇ ਹੁਣ ਆਪਾਂ ਇਹਦੇ ਵਿੱਚ ਉਹ ਮਿਰਚਾਂ ਜਿਹੜੀਆਂ ਫਰਾਈ ਕੀਤੀਆਂ, ਇਲਾਇਚੀਆਂ ਪਾਤੀਆਂ ਮੈਂ ਦੋ ਕੁ ਭੰਨ ਕੇ, ਤੇ ਨਾਲ ਮੈਂ ਪਾ ਦੂੰਗੀ ਰੋਜ਼ ਵਾਟਰ, ਗੁਲਾਬ ਜਲ, because ਇਹਦੇ ਨਾਲ ਨਾ ਟੇਸਟ ਚੰਗਾ ਆਉਂਦਾ ਹੈਗਾ, ਹੈ ਨਾ। ਤੇ ਹੁਣ ਆਪਾਂ ਨਾ ਜਿਹੜੀਆਂ ਮਿਰਚਾਂ ਫਰਾਈ ਕੀਤੀਆਂ, ਉਹ ਵੀ ਆਪਾਂ ਇਹਦੇ ਵਿੱਚ ਡਿੱਪ ਕਰ ਦਿੰਦੇ। ਤੇ ਬਹੁਤ ਹੀ ਸਵਾਦ ਚੀਜ਼ ਬਣਦੀ ਹੈ, ਕਿਉਂਕਿ ਹਫ਼ਤੇ 'ਚ ਇਹੋ ਜਿਹੀਆਂ ਚੀਜ਼ਾਂ ਬਣਾਉਣੀਆਂ ਪੈਂਦੀਆਂ, ਕਿਉਂਕਿ ਮੈਂ ਮਾਰਕੀਟ ਦੀ ਚੀਜ਼ ਬਣਾ ਲਿਆ ਕੇ ਖਾ ਕੇ ਖੁਸ਼ ਨਹੀਂ। ਮੈਂ ਸੌਸ ਦੀ ਵੀਡੀਓ ਪਾਉਂਗੀ ਇੱਕ। ਮੈਂ ਆਪਣੀ ਫਰੈਂਡ ਕੋਲੇ ਗਈ, ਨਜ਼ਦੀਕ ਹੀ ਸੀਗੀ ਮੀਨਜ਼, ਤੇ ਉਹਨਾਂ ਨੇ ਨਾ ਸਮੋਸੇ ਲਿਆਂਦੇ ਸੀਗੇ ਤੇ ਸਮੋਸਿਆਂ ਦੇ ਨਾਲ ਨਾ ਸੌਸ ਸੀ। ਮੈਨੂੰ ਉੱਥੇ ਹੀ ਗੜਬੜ ਲੱਗੀ ਕੁਛ, ਤੇ ਮੈਂ ਉਹਦੇ ਤੋਂ ਨਾ ਮੈਂ ਉਹਨੂੰ ਕਿਹਾ, ਜਿਹੜੀ ਪਲਾਸਟਿਕ ਦੇ ਵਿੱਚ ਸੌਸ ਆਈ ਸੀ ਨਾ, ਤੇ ਮੈਨੂੰ ਸੌਸ ਥੋੜ੍ਹੀ ਜਿਹੀ ਦੇ ਦੇ। ਤੇ ਉਹ ਮੈਨੂੰ ਕਹਿੰਦੀ, ਕੀ ਕਰਨੀ? ਘਰੇ ਆ ਕੇ ਮੈਂ ਨਾ ਇੱਕ ਕੌਲੀ ਦੇ ਵਿੱਚ ਕੱਢੀ, ਕੱਢ ਕੇ ਨਾ ਮੈਂ ਉੱਦਣ ਤੇ ਚੱਲ ਥੱਕੀ ਸੀ, ਮੇਰੇ ਤੋਂ ਕੁਛ ਨਹੀਂ ਹੋਇਆ ਗਾ, ਉਹਦਾ ਦੇਖਿਆ ਨਹੀਂ ਗਿਆ। ਦੂਜੇ ਦਿਨ ਮੈਂ ਜਦੋਂ ਸੌਸ ਦੇ ਵਿੱਚ ਪਾਣੀ ਪਾਇਆ ਨਾ, ਤੇ ਸੱਚ ਜਾਣਿਓ ਪਰਮਾਤਮਾ, ਤੜਕੇ ਤੜਕੇ ਦਾ ਟਾਈਮ ਹੈ, ਝੂਠ ਨਹੀਂ ਬੋਲ ਹੁੰਦਾ, ਤੇ ਨਾ ਉਹ ਸੌਸ ਨਾ ਜਮਾਂ ਚਿੱਟੀ ਹੋ ਗਈ, ਜਮਾਂ ਚਿੱਟੀ। ਤੇ ਉਹਦੇ ਵਿੱਚ ਕੀ ਪਾਇਆ ਸੀ? ਚਾਹੇ ਅਰਾਰੋਟ ਪਾਇਆ ਹੋਣਾ ਤੇ ਚਾਹੇ ਉਹ। ਇੱਧਰ ਆਪਣੀਆਂ ਮਿਰਚਾਂ ਜਿਹੜੀਆਂ ਨੇ ਬਣ ਕੇ ਰੈਡੀ ਹੋ ਗਈਆਂ। ਤੁਸੀਂ ਆਪ ਵੀ ਖਾਓ, ਬੱਚਿਆਂ ਨੂੰ ਖਵਾਓ, ਫੈਮਿਲੀ ਨੂੰ ਖਵਾਓ, ਨਾਲੇ ਆਪ ਖੁਸ਼, ਨਾਲੇ ਬੱਚੇ ਖੁਸ਼, ਨਾਲੇ ਫੈਮਿਲੀ ਖੁਸ਼। ਤੇ ਆਪਾਂ ਫਿਰ ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ ਨੈਕਸਟ ਰੈਸਪੀ ਦੇ ਨਾਲ। ਤਦ ਤੱਕ ਲਈ ਆਪਣੀ ਭੈਣ ਨੂੰ ਦਿਓ ਇਜਾਜ਼ਤ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਰਿਆਂ ਦਾ ਤਹਿ ਦਿਲ ਤੋਂ ਸ਼ੁਕਰ। ਪਰਮਾਤਮਾ ਤੁਹਾਨੂੰ ਵੀ ਸਾਰਿਆਂ ਨੂੰ ਤਰੱਕੀਆਂ ਬਖਸ਼ੇ। ਤੇ ਇਹ ਬਹੁਤ ਸੌਫਟ ਤੇ ਬਹੁਤ ਹੀ ਕ੍ਰਿਸਪੀ ਵੀ ਬਣਦੀਆਂ, ਸੌਫਟ ਵੀ ਬਣਦੀਆਂ। ਤਦ ਤੱਕ ਲਈ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਮੈਂ ਡੱਬੇ 'ਚ ਪਾ ਕੇ ਰੱਖ ਲਈਆਂ, ਮੇਰਾ ਤਾਂ ਹਫ਼ਤਾ ਬੰਨੇ। ਤੇ ਅਗਲੀ ਵਾਰ ਫਿਰ ਵੇਖਾਂਗੇ ਵੀ ਕੀ ਬਣਾਉਣਾ ਗਾ, ਕੋਈ ਨਵੀਂ ਚੀਜ਼। ਤੇ ਤਦ ਤੱਕ ਲਈ ਸਾਰਿਆਂ ਨੂੰ ਹੀ ਪਰਮਾਤਮਾ ਚੜ੍ਹਦੀ ਕਲਾ ਵਿੱਚ। ਨਵੀਂ ਵੀਡੀਓ ਵਿੱਚ ਮਿਲਾਂਗੇ, ਨਵੀਂ ਰੈਸਪੀ ਦੇ ਨਾਲ ਮਿਲਾਂਗੇ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ।